ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਕਰਾਂਗੇ ਮੁਹਾਰਨੀ। ਇਹ ਪੰਜਾਬੀ ਦਾ ਬੇਸ ਹੈ। ਜਿਹਨੇ ਪੰਜਾਬੀ ਭਾਸ਼ਾ ਸਿੱਖਣੀ ਹੈ, ਉਹਦੇ ਲਈ ਸਭ ਤੋਂ ਵੱਧ ਜਿਹੜੀ ਪ੍ਰੈਕਟਿਸ ਹੈ ਉਹ ਮੁਹਾਰਨੀ ਦੀ ਚਾਹੀਦੀ ਹੈ, ਤੇ ਹੈ ਬੜੀ ਆਸਾਨ। ਉਹ ਕਿਵੇਂ, ਇਹਦਾ ਫਾਇਦਾ ਕੀ ਹੈ, ਆਓ ਆਪਾਂ ਕਰੀਏ। ਦੇਖੋ, ਇਹਦੇ ਵਿੱਚ ਸਾਡੀ ਕਿੰਨੀ ਪ੍ਰੈਕਟਿਸ ਹੁੰਦੀ ਹੈ। ਸਭ ਤੋਂ ਆਪਾਂ ਇੱਕ ਅੱਖਰ ਲੈ ਲੈਂਦੇ ਹਾਂ, ਜਿਵੇਂ ਆਪਾਂ ਗੱਲ ਕਰਦੇ ਹਾਂ ਸੱਸਾ। ਇਹ ਹੈ ਪੰਜਾਬੀ ਦਾ ਸੱਸਾ, ਹਿੰਦੀ ਚ ਮ ਹੁੰਦਾ, ਪਰ ਇਹ ਯਾਦ ਰੱਖੋ ਇਹ ਹੈ ਸੱਸਾ। ਇਹਦੇ ਉੱਤੇ ਲਾਈਨ ਆ ਗਈ ਸੱਸਾ। ਕਿਸੇ ਵੀ ਅੱਖਰ ਨੂੰ ਜਦੋਂ ਕੋਈ ਮਾਤਰਾ ਨਹੀਂ ਆਉਂਦੀ, ਬੜੇ ਧਿਆਨ ਨਾਲ ਸੁਣਿਓ, ਕਿਸੇ ਵੀ ਅੱਖਰ ਨੂੰ ਜਦੋਂ ਕੋਈ ਮਾਤਰਾ ਨਹੀਂ ਆਉਂਦੀ ਉਹਨੂੰ ਕਿਹਾ ਜਾਂਦਾ ਹੈ ਮੁਕਤਾ। ਜਿਵੇਂ ਇਹ ਸੱਸਾ ਮੁਕਤਾ ਸ, ਜੇ ਇਹਨੂੰ ਮੈਂ ਮਾਤਰਾ ਪਾ ਦੇਵਾਂ, ਸੱਸੇ ਨੂੰ ਆ ਦੀ ਮਾਤਰਾ ਪਾ ਦੇਵਾਂ ਸਾ, ਇਹ ਮੁਕਤਾ ਨਹੀਂ ਰਿਹਾ ਕਿਉਂਕਿ ਮਾਤਰਾ ਆ ਗਈ। ਤਾਂ ਕਿਸੇ ਵੀ ਅੱਖਰ ਨੂੰ ਜਦੋਂ ਕੋਈ ਮਾਤਰਾ ਨਹੀਂ ਹੁੰਦੀ ਉਹਨੂੰ ਕਿਹਾ ਜਾਂਦਾ ਹੈ ਮੁਕਤਾ। ਇਹ ਹੋ ਗਿਆ ਸੱਸਾ ਮੁਕਤਾ, ਸਾਊਂਡ ਕੀ ਹੈ ਸ। ਅਗਲਾ ਹੈ ਸੱਸਾ ਕੰਨਾ ਸਾ। ਅਗਲਾ ਹੈ ਸੱਸਾ ਸਿਹਾਰੀ ਸੀ, ਹਲਕੀ ਜੀ ਸੀ। ਅੱਗੇ ਹੈ ਸੱਸਾ ਬਿਹਾਰੀ ਸੀ। ਹੁਣ ਤੁਸੀਂ ਦੇਖਿਓ ਇਹਦੇ ਵਿੱਚ ਸਾਡੀ ਕਿੰਨੀ ਪ੍ਰੈਕਟਿਸ ਹੋ ਰਹੀ ਹੈ। ਪਹਿਲੀ ਸਾਨੂੰ ਅੱਖਰ ਦੀ ਪ੍ਰੈਕਟਿਸ ਹੋ ਰਹੀ ਹੈ ਸੱਸਾ। ਜੇ ਅਸੀਂ ਲੱਲੇ ਦੀ ਮੁਹਾਰਨੀ ਲਿਖਾਂਗੇ, ਲੱਲੇ ਦੀ ਪ੍ਰੈਕਟਿਸ। ਦੂਜੇ ਨੰਬਰ ਦੇ ਉੱਤੇ ਇਸ ਅੱਖਰ ਨੂੰ ਕੋਈ ਮਾਤਰਾ ਨਹੀਂ, ਇਹਦਾ ਸਾਊਂਡ ਕੀ ਹੈ ਸ। ਤੀਜੀ, ਸਾਨੂੰ ਇਹਨਾਂ ਮਾਤਰਾ ਦੇ ਨਾਮ ਯਾਦ ਹੋ ਰਹੇ ਨੇ, ਅੱਖਰ ਵੀ ਯਾਦ ਹੋ ਰਹੇ ਨੇ ਮੁਹਾਰਨੀ ਦੇ ਵਿੱਚ, ਤੇ ਨਾਲ ਨਾਲ ਇਹਨਾਂ ਮਾਤਰਾਵਾਂ ਦੇ ਨਾਮ ਕੀ ਨੇ ਉਹ ਵੀ ਯਾਦ ਹੋ ਰਹੇ ਨੇ, ਤੇ ਤੀਜਾ ਉਹਦਾ ਸਾਊਂਡ ਕੀ ਹੈ ਉਹ ਵੀ ਯਾਦ ਹੋ ਰਿਹਾ ਹੈ। ਸੱਸਾ ਮੁਕਤਾ ਸ, ਸੱਸਾ ਕੰਨਾ ਸਾ, ਸੱਸਾ ਸਿਹਾਰੀ ਸੀ, ਸੱਸਾ ਬਿਹਾਰੀ ਸੀ। ਅੱਗੇ ਹੈ ਸੱਸਾ ਲਾਵਾਂ ਸੇ, ਸੱਸਾ ਦੋ ਲਾਵਾਂ ਸੈ। ਪਾਠ ਕਰਨ ਵਾਲੇ ਇਹ ਧਿਆਨ ਰੱਖਣ, ਜਿੱਥੇ ਏ ਦੀ ਮਾਤਰਾ ਹੈ ਨਾ, ਸੋ ਕਹੋ ਟਲ ਗੁਰ ਸੇਵੀ ਐ, ਐੜੇ ਨੂੰ ਦੋ ਲਾਵਾਂ ਐ, ਅਸੀਂ ਪੜ੍ਹਦੇ ਹਾਂ ਸੇਵੀਏ। ਸੱਸਾ ਲਾਵਾਂ ਸੇ, ਸੱਸਾ ਦੋ ਲਾਵਾਂ ਸੈ। ਅੱਗੇ ਸੱਸਾ ਔਂਕੜ ਸੁ, ਇਹਨੂੰ ਪੜ੍ਹਨਾ ਸੁ, ਜਿਵੇਂ ਸੁੱਕ ਹੋ ਟਲ, ਆਪਾਂ ਸੋ ਕੋ ਲੰਬਾ ਕਰ ਦਿੰਦੇ ਹਾਂ। ਸੱਸਾ ਔਂਕੜ ਸੁ, ਕਵਣ ਸੁ ਵੇਲਾ ਸੁ, ਸੱਸਾ ਔਂਕੜ ਸੁ। ਉਹ ਤੋਂ ਬਾਅਦ ਵਿੱਚ ਸੱਸਾ ਦੁਲੈਂਕੜ ਸੂ।
ਉਹ ਤੋਂ ਬਾਅਦ ਵਿੱਚ ਹੈ ਸੱਸਾ ਹੋੜਾ ਸੋ, ਸੱਸਾ ਕਨੌੜਾ ਸੌ, ਸੱਸਾ ਕਨੌੜਾ ਸੌ। ਯਾਦ ਰੱਖੋ, ਜਿਹੜਾ ਵੀ ਹੋੜਾ ਤੇ ਕਨੌੜਾ ਹੈ ਨਾ, ਉਹ ਕਿਸੇ ਵੀ ਅੱਖਰ ਦੇ ਇਹ ਵਾਲੇ ਪਾਰਟ ਦੇ ਵਿੱਚ ਪਾਇਆ ਜਾਂਦਾ। ਜਿਵੇਂ ਹੁਣ ਮੈਂ ਲਿਖਾਂ ਚੱਚੇ ਨੂੰ ਹੋੜਾ, ਇੱਥੇ ਪਾਵਾਂਗਾ। ਜੇ ਮੈਂ ਚੱਚੇ ਨੂੰ ਹੋੜਾ ਇੱਥੇ ਪਾ ਦਿੱਤਾ, ਇਹ ਗਲਤ ਹੋ ਜਾਏਗਾ। ਇਸ ਕਰਕੇ ਇਹ ਵੀ ਥੋੜਾ ਜਿਹਾ ਧਿਆਨ ਰੱਖਣਾ ਵੀ ਕਿਹੜੇ ਅੱਖਰ ਨੂੰ ਮਾਤਰਾ ਦੀ ਵਰਤੋਂ ਕਿੱਥੇ ਹੋਵੇਗੀ। ਬਿਹਾਰੀ ਦੀ ਮਾਤਰਾ ਇਹ ਵਾਲੇ ਪਾਰਟ 'ਚ ਹੋਵੇਗੀ। ਜਿਵੇਂ ਮੰਮੇ ਨੂੰ ਬਿਹਾਰੀ ਮੀਂਹ ਪਾਣਾ, ਮੈਂ ਇੱਥੋਂ ਥੋੜੀ ਪਾਵਾਂਗਾ ਐਵੇਂ, ਇਹ ਤੇ ਗਲਤ ਹੋ ਗਿਆ। ਇਹ ਮਾਤਰਾ ਦੀ ਵਰਤੋਂ ਕਿਹੜੇ ਪਾਰਟ ਤੋਂ ਕਰਨੀ ਹੈ? ਇਹ ਵਾਲੇ ਪਾਰਟ ਤੋਂ ਸਿਹਾਰੀ, ਅਗਲੇ ਪਾਰਟ ਤੋਂ ਬਿਹਾਰੀ। ਇਹ ਵਾਲੇ ਰਾਈਟ ਹੈਂਡ ਕੋਨੇ ਤੋਂ ਇਹ ਐ ਦੀ ਮਾਤਰਾ ਤੇ ਓ ਦੀ ਮਾਤਰਾ, ਓ ਦੀ ਮਾਤਰਾ, ਸੱਸਾ ਹੋੜਾ ਸੋ, ਸੱਸਾ ਕਨੋੜਾ ਸੌ। ਅੱਗੇ ਹੈ ਸੱਸਾ ਟਿੱਪੀ ਸੰਗ, ਜਿਵੇਂ ਸਨ ਲਿਖਦੇ ਆਪਾਂ ਸੰਗ, ਸੈਭੰ, ਗੁਰਮੁਖ ਨਾਦੰ, ਗੁਰਮੁਖ ਵੇਦੰ। ਤੋ ਇਹ ਹੈ ਮੁਹਾਰਨੀ। ਇਹਦੀ ਤੁਸੀਂ ਪ੍ਰੈਕਟਿਸ ਕਰਿਓ, ਇਹਦੇ ਵਿੱਚ ਸਾਡੀ ਬਹੁਤ ਚੀਜ਼ਾਂ ਕਵਰ ਹੋ ਜਾਂਦੀਆਂ ਨੇ। ਹੋਰ ਅਗਲੇ ਅੱਖਰ ਤੁਸੀਂ ਲੱਲੇ ਦੀ ਪ੍ਰੈਕਟਿਸ ਕਰਿਓ। ਤੇ ਜੇ ਤੁਸੀਂ ਵੀਡੀਓ ਦੇਖ ਰਹੇ ਹੋ, ਸਿੱਖਣਾ ਚਾਹੁੰਦੇ ਹੋ, ਇੱਛਾ ਹੈ, ਫਿਰ ਤੁਸੀਂ ਦੱਦੇ ਦੀ, ਇਹਨਾਂ ਦੋ ਅੱਖਰਾਂ ਦੀ ਹੁਣੇ ਤੁਸੀਂ ਲਿਖ ਕੇ ਦੇਖੋ, ਟਰਾਈ ਕਰੋ, ਅੱਖਰ ਵੀ ਤੁਹਾਨੂੰ ਯਾਦ ਹੋਣਗੇ। ਲੱਲਾ ਮੁਕਤਾ ਲ, ਲੱਲਾ ਕੰਨਾ ਲਾ। ਬੇਸ਼ੱਕ ਚੀਜ਼ਾਂ ਨੂੰ ਤੁਸੀਂ ਦੇਖ ਕੇ ਲਿਖੀ ਜਾਓ, ਜਦੋਂ ਅੱਖਰ ਬਾਰ-ਬਾਰ ਰਿਪੀਟ ਹੁੰਦੇ ਨੇ, ਸਾਡੀ ਬਹੁਤ ਪ੍ਰੈਕਟਿਸ ਹੋ ਜਾਂਦੀ ਹੈ। ਪਰ ਪੰਜਾਬੀ ਸਿੱਖਣੀ ਜ਼ਰੂਰ ਹੈ। ਧੰਨਵਾਦ।